ਫਿਰ ਅਸੀਂ ਐ ਚੁੱਪ ਕਰਕੇ ਤਾਂ ਪਿੱਛੇ ਮੁੜਨ ਵਾਲੇ ਹੈ ਨਹੀਂਗੇ, ਜਾਂ ਅਸੀਂ ਆਪਦੇ ਮੱਥੇ ਪੜਾ ਲਾਂਗੇ ਜਾਂ ਉਹਨਾਂ ਨੂੰ ਲਿਆਵਾਂਗੇ, ਜਾਂ ਅਸੀਂ ਜੇਲ੍ਹਾਂ 'ਚ ਵਗ ਜਾਂਗੇ ਜਾਂ ਉਹ ਆ ਜਾਣਗੇ।
ਇੱਥੇ ਆ ਕੇ ਥੋੜੀ ਆਪਾਂ ਨੂੰ। ਨਹੀਂ ਨਹੀਂ ਨਹੀਂ, ਕਿਉਂ ਪੜਾਉਣੇ ਜੀ ਆਪਾਂ? ਨਹੀਂ ਨਹੀਂ
ਜਿਹੜੀ ਅੱਜ ਦੀ ਮੀਟਿੰਗ ਰੱਖ ਕੇ ਇਸ ਮੀਟਿੰਗ ਤੋਂ ਵੀ ਭੱਜ ਗਿਆ ਡੀਸੀ ਸਾਹਿਬ।
ਹਾਂ,
ਨਹੀਂ, ਮੀਟਿੰਗ ਤੋਂ ਤਾਂ ਆਪਾਂ ਹਜੇ ਵੀ ਨਹੀਂ ਭੱਜੇ, ਮੀਟਿੰਗ ਤਾਂ ਆਪਾਂ ਹੁਣ ਕਵਾਂਗੇ।
ਨਹੀਂ ਭੱਜ, ਆਹ ਕੀ ਬਣਾਤਾ ਮਾਹੌਲ?
ਨਹੀਂ ਨਹੀਂ ਨਹੀਂ, ਆਹ ਕੀ ਮਾਹੌਲ ਦਾ ਕੀ ਬਣਾਤਾ ਨਾ, ਮਾਹੌਲ ਦਾ।
3 ਵਜੇ ਦਾ ਕੀ ਮਾਹੌਲ ਬਣਿਆ ਹੋਇਆ? ਇਹ ਮੀਟਿੰਗ 'ਚ ਬਹਾਉਣ ਵਾਲਾ ਮਾਹੌਲ ਸੀਗਾ? ਅਸੀਂ ਤਾਂ ਕਿਤੇ ਵਾਧਾ ਕਰਦੀ ਨਹੀਂ।
ਮੇਰੀ ਗੱਲ ਸੁਣੋ। ਨਹੀਂ ਨਹੀਂ ਪ੍ਰਧਾਨ ਜੀ, ਮੇਰੀ ਗੱਲ ਸੁਣੋ।
ਸਾਨੂੰ ਤਾਂ ਪੁੱਛੋ ਤਾਂ ਹੀ ਇਕੱਠਾ ਹੋਣ ਨੂੰ ਕਿਹਾ ਸੀ, ਤੁਸੀਂ ਉਦੋਂ ਵੀ ਭੱਜ ਗਏ। ਫਿਰ ਅਸੀਂ ਸ਼ਾਂਤ ਦੱਸੋ ਕੀ ਰਹੀਏ?
ਮੈਂ ਕਹਿੰਦਾ ਪ੍ਰਧਾਨ ਜੀ, ਨਹੀਂ ਨਹੀਂ ਪ੍ਰਧਾਨ ਜੀ,
ਅਸੀਂ ਤਾਂ ਜਾਵਾਂਗੇ, ਦੇਖੀ ਜਾਊ, ਸਾਡਾ ਇੱਥੇ ਭੇਡ ਬਣਦਾ ਦੇਖ ਲਾਂਗੇ।
ਅਸੀਂ ਅੱਜ ਦਿੱਤੇ ਹੋਏ ਟਾਈਮ ਤੇ ਤਾਂ ਤੁਰਾਂਗੇ ਇੱਥੋਂ, ਅਸੀਂ
ਹਾਂ,
ਜਿਹੜੀ ਗੱਲ ਕੱਲ ਮੇਰੀ ਗੱਲ ਸੁਣ ਨਿੱਕੇ, ਨਹੀਂ ਨਹੀਂ ਨਿੱਕੇ, ਜਿਹੜੀ ਜਿਹੜੀ
ਤੁਰਾਂਗੇ, ਇਹ ਨਹੀਂ ਵੀ ਜੇ ਤੁਸੀਂ ਕਹੋਗੇ ਵੀ ਇੱਥੇ ਬੈਠੇ ਰਹੋ, ਅਸੀਂ ਸਾਡਾ ਟਾਈਮ ਦਿੱਤਾ ਭਾਈ ਵਧਾਂਗੇ ਉੱਧਰ ਨੂੰ ਤਾਂ।
ਕੋਈ
ਨਹੀਂ ਨਹੀਂ ਪ੍ਰਧਾਨ,
ਆਦਰਸ਼ ਸਕੂਲ ਦਾ ਮਾਮਲਾ ਚੱਕ ਕੇ ਜਾਣ ਵਾਲਾ ਪਰਚਾ ਪੈਂਦਾ, ਬਾਕੀ
ਭੁਲੇਖਾ ਨਹੀਂਗਾ, ਨਹੀਂ ਹੈਗਾ।
ਚਲੋ ਕੋਈ ਗੱਲ ਨਹੀਂ।
ਛੱਡੇ ਜਾਂਦੇ ਆ, ਦੋ ਰੱਖੇ ਜਾਂਦੇ ਆ। ਫੜੇ ਤਾਂ ਕਿੰਨੇ ਸੀਗੇ
ਨਹੀਂ ਨਹੀਂ ਛੱਡ।
ਆਪਣੀ ਗੱਲ ਤਾਂ ਇਹ ਹੋਈ ਹੋਈ ਆ, ਪੁੱਛੋ ਕਰਦਾ ਹੀ ਕੱਚੀ ਪੁੱਛੋ ਤਾਂ ਵੀ ਆਪਾਂ ਉੱਥੇ ਇਕੱਠੇ ਹੋਣਾ, ਸਾਨੂੰ ਉੱਥੋਂ ਇਕੱਠੇ ਉੱਥੇ ਹੋਣ ਤੱਕ ਇਕੱਠੇ ਹੋਣ ਤੱਕ ਕਿਤੋਂ ਰਾਹ ਪੱਧਰਾ ਕਰੋ, ਕਿਉਂਕਿ ਅਸੀਂ ਗੱਲ ਤੋਂ ਗਾਹਾਂ ਨਾ ਕਰੀਏ, ਹਜੇ ਨਾ ਕਰਨ ਦੀ ਲੋੜ ਆ, ਕਿਉਂਕਿ ਸਾਡੀ ਭੁੱਚੋ ਤਾਈਂ ਤੈਅ ਹੋ ਗਈ ਸੀ, ਉੱਥੋਂ ਤੱਕ ਸਾਨੂੰ ਜਾਣ ਦੀ ਇਜਾਜ਼ਤ ਦਿੱਤੀ
ਹੂੰ ਹੂੰ
ਵਿੱਚ ਹੀ ਸੀ ਕੱਲ ਮੀਟਿੰਗ ਦੇ, ਐਸਓ ਸਾਹਿਬ ਵਿੱਚ ਹੀ
ਜਾਵੇ। ਤੇ ਵਿੱਚ ਹੀ
ਅਸੀਂ ਮੈਂ ਵਿੱਚ ਹੀ ਸੀ, ਨਾਲ ਹੀ ਸੀ, ਮੈਂ ਤਾਂ
ਸੀਗੇ, ਹਾਂ
ਹਾਂ
ਨਾਲ ਹੀ ਸੀ,
ਨਾਲ ਹੀ ਸੀ, ਵਿੱਚ ਹੀ ਸੀ ਮੀਟਿੰਗ ਦੇ ਇਹ।
ਠੀਕ ਆ, ਫਿਰ ਕੋਈ ਗੱਲ ਨਹੀਂ।
ਮੈਂ ਤਾਂ ਨਾਲ ਹੀ।
ਹਾਂ ਡਿਪਟੀ ਸਾਹਿਬ, ਇਹੀ ਆ ਵੀ ਸਾਡਾ
ਹਾਂ,
ਮੈਂ ਤਾਂ ਵੈਸੇ ਕੱਲ ਅਫਸਰਾਂ ਨੂੰ ਵੀ ਕਿਹਾ ਸੀ ਵੀ ਜੇ
ਤਾਂ ਠੀਕ ਆ ਵੀ ਇਹਨੂੰ ਜੇ ਤੁਸੀਂ ਇਹ ਬਣਾਉਂਦੇ ਹੋਗੇ, ਉਸ ਤੋਂ ਬਾਅਦ ਆਪਾਂ ਗੱਲਬਾਤ ਦਾ ਰਸਤਾ ਤੋਰ ਲਾਂਗੇ। ਬਾਕੀ ਜਿਹੜੇ ਸਾਡੇ ਹੋਰ ਜ਼ਿਲ੍ਹਿਆਂ ਦੇ ਵਿੱਚੋਂ, ਸੰਗਰੂਰ ਦੇ ਵਿੱਚੋਂ, ਲੁਧਿਆਣੇ ਦੇ ਵਿੱਚੋਂ, ਪਟਿਆਲੇ ਵਿੱਚੋਂ ਜਿਹੜੇ ਆ, ਉਹ ਸਾਡੇ ਤੁਰੰਤ ਪਹਿਲਾਂ ਰਿਹਾ ਹੋਣੇ ਚਾਹੀਦੇ ਆ, ਗੱਲਬਾਤ ਚੱਲਣ ਤੋਂ।
ਉਹ ਤਾਂ ਰਿਹਾ ਕਰ ਦਿਆਂਗੇ, ਉਹ ਕੋਈ ਇਸ਼ੂ ਨਹੀਂ। ਉਹ ਨਹੀਂ ਨਹੀਂ, ਉਹ ਮੈਨੂੰ ਪ੍ਰਧਾਨ ਜੀ ਨੇ ਤਾਂ ਇਹੀ ਕਿਹਾ, ਕਹਿੰਦਾ ਵੀ ਪਹਿਲਾਂ ਰਿਹਾ ਕਰੋ, ਗੱਲ ਫੇਰ ਕਰਾਂਗੇ।
ਹਾਂ, ਫੇਰ ਕਰਾਂਗੇ, ਕੋਈ ਮਾਹੌਲ ਬਣਾਓ।
ਲੇਕਿਨ ਆਪਾਂ ਤਾਂ ਇਹ ਗੱਲ ਕਹਿੰਦੇ ਨਾ, ਦੇਖੋ ਦੋ ਤਿੰਨ ਚੀਜ਼ਾਂ ਹੁੰਦੀਆਂ, ਚਲੋ ਮੀਡੀਆ ਵੀ ਖੜਾ, ਹੋਰ ਵੀ ਆ, ਇਹ ਮੈਸੇਜ ਆ ਗਿਆ ਜੀ, ਉਹ ਚੱਲਣ ਲੱਗੇ ਜੀ, ਹੁਣ ਉਹਨਾਂ ਨੇ ਆਹ ਕਰ ਲਿਆ ਜੀ।
ਹਾਂ
ਅਸੀਂ ਤਾਂ ਇਹ ਚੀਜ਼ ਕਹਿੰਦੇ ਵੀ ਆਪਣਾ ਟਕਰਾਅ ਨਾ ਹੋਵੇ, ਹੋਰ ਤਾਂ ਕੁਝ ਨਹੀਂ ਹੈ।
ਸੋਨੀ ਜੱਸੀ ਉਧਰ ਹੋ ਕੇ ਗੱਲ।
ਗੱਲ ਦੇਖੋ ਇੱਧਰ ਹੁਣ ਮੈਂ ਤੁਹਾਡੇ 'ਚ ਬੈਠਾ, ਮੈਂ ਵੀ ਆਪਣਾ ਹੀ ਆ।
ਨਹੀਂ ਕੋਈ ਸਾਨੂੰ ਟਕਰਾ, ਸਾਨੂੰ ਮਹਿੰਗਾ ਨਹੀਂ ਪੈਂਦਾ ਟਕਰਾ, ਸਾਨੂੰ ਕੋਈ ਉਹ ਨਹੀਂ।
ਦੇਖੋ ਮੇਰੀ ਗੱਲ ਸੁਣ, ਨਹੀਂ ਨਿੱਕੇ ਆਏ ਨਹੀਂ ਗਾ। ਤੁਸੀਂ ਦੇਖੋ ਅੱਜ ਆਪਾਂ ਐਜ ਏ ਅੰਦੋਲਨ ਇਕੱਠੇ ਹੁੰਦੇ, ਡਿਫਰੈਂਟ ਚੀਜ਼ ਨੂੰ ਤਾਂ ਆਪਾਂ ਇਕੱਠੇ ਹੀ ਇੱਕ ਦੂਜੇ ਨਾਲ ਗੱਲ ਨਹੀਂ ਕਰਦੇ, ਸਾਰੇ ਆਪਾਂ ਇੱਕ ਦੂਜੇ ਨੂੰ ਮਿਲਦੇ ਆ,
ਨਹੀਂ ਇਕੱਠੇ ਹੈ ਨਹੀਂ।
ਹਾਂ ਇਕੱਠੇ ਹੀ
ਪ੍ਰੋਗਰਾਮਾਂ 'ਚ ਵੀ ਇਕੱਠੇ,
ਨਹੀਂ ਤੁਸੀਂ ਕਿਹੜਾ ਕਿਸੇ ਹੋਰ ਦੇਸ਼ ਚੋਂ ਐਵੇਂ ਹੈ ਤਾਂ ਸਾਡੇ
ਆ, ਆਪਣੇ ਦਾ ਤੁਸੀਂ ਲੜਾਈ ਤਾਂ ਸਭ ਦੀ
ਹਾਂ ਆਪਾਂ ਸਾਰੇ
ਪਰਿਵਾਰਾਂ ਚੋਂ ਹੀ ਹੈ।
ਲੜਾਈ ਕਰਦੇ ਆ, ਅਸੀਂ ਤਾਂ ਵੀ ਆਪਣੀ ਹੈ ਤਾਂ ਸਭ ਦੀ ਲੜਾਈ ਆ,
ਇਕੱਠੇ ਕਰਦੇ ਆ, ਸਭ ਦੀ
ਹਾਂ
ਸਾਰਿਆਂ ਨੂੰ ਹੀ ਪਤਾ ਆਪ ਨੂੰ ਵੀ ਹਾਲਾਤ ਕੀ ਆ।
ਪਤਾ ਹਾਲਾਤ ਕੀ ਹੈ
ਠੀਕ ਆ, ਤੁਸੀਂ ਭਾਈ ਮੁਲਾਜ਼ਮ ਹੋ, ਤੁਹਾਡੇ ਤੋਂ ਤਾਂ ਕੀ ਰੋਸ ਆ, ਕਿਉਂਕਿ ਤਾਂ ਤੋਂ ਉਹਨੇ ਕਰਨਾ
ਕਿੰਨੇ ਨੇ।
ਹੂੰ
ਹੈਗਾ।
ਦੇਖੋ
ਠੀਕ ਆ, ਤੁਸੀਂ ਐਂ ਤਾਂ ਫਿਰ ਤੁਸੀਂ ਵੀ ਕਰਨਾ ਜੋ ਤੁਹਾਨੂੰ ਆਰਡਰ ਆ ਗਿਆ, ਤੁਹਾਡੇ ਤੇ ਸਾਨੂੰ ਗੁੱਸਾ ਹੀ ਨਹੀਂਗਾ ਕੋਈ।
ਜਿਹੜੇ ਬੰਦੇ ਬਾਹਰ ਆਉਣ ਵਾਲੀ ਗੱਲ, ਉਹ ਕਮਿਟ ਅਸੀਂ ਕੱਲ ਕਰ ਲਿਆ ਸੀ। ਅਸੀਂ ਕਿਹਾ ਸੀ ਉਹ ਚਲੋ ਤੁਹਾਡੇ ਨਾਲ ਜੋ ਵੀ ਹੈਗਾ ਸੀ ਉਹਦਾ ਹੱਲ ਕਰਾਂਗੇ ਆਪਾਂ, ਹਨਾ।
ਹੂੰ ਜਾਂ ਤਾਂ
ਰੌਲਾ ਤਾਂ ਇਹ ਹੋ ਗਿਆ ਨਾ, ਜਿਹੜੀ ਅੱਜ ਦੀ ਮੀਟਿੰਗ ਰੱਖ ਕੇ ਇਸ ਮੀਟਿੰਗ ਤੋਂ ਵੀ ਭੱਜ ਗਿਆ ਡੀਸੀ ਸਾਹਿਬ।
ਹਾਂ,
ਨਹੀਂ ਮੀਟਿੰਗ ਤੋਂ ਤਾਂ ਆਪਾਂ ਹਜੇ ਵੀ ਨਹੀਂ ਭੱਜੇ, ਮੀਟਿੰਗ ਤਾਂ ਆਪਾਂ ਹੁਣ ਕਵਾਂਗੇ।
ਨਹੀਂ ਭੱਜ, ਆਹ ਕੀ ਬਣਾਤਾ ਮਾਹੌਲ?
ਨਹੀਂ ਨਹੀਂ ਨਹੀਂ, ਆਹ ਕੀ ਮਾਹੌਲ ਦਾ ਕੀ ਬਣਾਤਾ ਨਾ, ਮਾਹੌਲ ਦਾ।
3 ਵਜੇ ਦਾ ਕੀ ਮਾਹੌਲ ਬਣਿਆ ਹੋਇਆ? ਇਹ ਮੀਟਿੰਗ 'ਚ ਬਹਾਉਣ ਵਾਲਾ ਮਾਹੌਲ ਸੀਗਾ?
ਨਹੀਂ ਨਹੀਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਹਾਂ, ਵੀ ਮੀਟਿੰਗ 'ਚ ਬਹਾਉਣ ਵਾਲਾ ਮਾਹੌਲ ਸੀਗਾ। ਹਜੇ ਵੀ ਇਸ ਤਾਂ ਕਹਿੰਦੇ ਵੀ ਕਰੋ ਸ਼ਾਂਤ ਮਾਹੌਲ ਕਰੋ, ਵਧੀਆ ਠੀਕ ਆ।
ਨਹੀਂ ਨਹੀਂ, ਆਪਾਂ ਕਰਨਾ ਹੀ ਆ।
ਹਾਂ,
ਦੇਖੋ ਮੈਂ ਤਾਂ ਇਸੇ ਕਰਕੇ ਤੁਹਾਡੇ ਕੋਲੇ ਆਇਆ। ਮੈਂ ਤਾਂ ਹੁਣ ਪਹਿਲਾਂ ਸਾਰੇ ਕਿਸੇ ਨੇ ਮੈਸੇਜ ਦਿੱਤਾ ਜੀ ਤੁਸੀਂ ਜਾਣਾ ਨਹੀਂ ਉੱਥੇ। ਮੈਂ ਕਿਹਾ ਮੈਂ ਨਿੱਕੇ
ਨਹੀਂ ਨਹੀਂ
ਨਹੀਂ
ਹੋਣੀ ਆ,
ਨਹੀਂ ਨਹੀਂ ਨਹੀਂ, ਇਹ ਗੱਲ ਨਹੀਂ
ਨਹੀਂ ਨਹੀਂ ਨਹੀਂ, ਇਹ ਤਾਂ
ਮੈਂ ਉਹਨਾਂ ਦੇ
ਕਰਨੀ।
ਜਿਹੜੀ ਗੱਲ ਕਰ ਲਈ
ਵਿੱਚ ਜਾਣਾ, ਮੈਨੂੰ ਕਿਹੜਾ
ਨਹੀਂ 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 ਨਹੀਂ,
ਇਹਨਾਂ ਨੂੰ ਮੈਂ ਉਹਦੀ ਕਹਿਤਾ ਸੀ, ਮੈਂ ਇੰਨੀ ਗੱਲ ਕਹਿ ਦੋ ਡਿਪਟੀ ਸਾਹਿਬ ਨੂੰ ਵੀ ਜਿਹੜੀ ਗੱਲ ਕਰਕੇ ਸੱਦਾਂਗੇ ਉਹ ਕਰਕੇ ਸੱਦਾਂਗੇ।
ਕੁਝ ਕਹਿਣਾ ਉਹਨਾਂ ਨੇ। ਨਹੀਂ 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 ਨਹੀਂ, ਆਪਾਂ ਤਾਂ ਦੇਖੋ ਕੋਈ ਵੀ ਵਿਚੋਲਾ ਹੋਵੇ, ਗੱਲ ਤਾਂ ਇੱਥੇ ਹੀ ਸੁਣਨੀ ਪਚਾਉਣੀ, ਆਪਾਂ ਬੰਦੇ ਤਾਂ ਵਿੱਚ ਹੀ ਪੈਣਗੇ ਨਾ ਸਾਰੇ, ਹਨਾ।
ਹਾਂ, ਇੱਥੋਂ ਚੱਲਣੀ ਆ। ਹਾਂ, ਵਿੱਚ ਹੀ ਬਹਿਣਗੇ।
ਹਾਂ
ਪਹਿਲਾਂ ਤਾਂ ਮਾਹੌਲ ਨੂੰ ਸਹੀ ਕਰੋ, ਇਹ ਟਕਰਾਅ ਵਾਲਾ ਮਾਹੌਲ ਨੂੰ ਨਾ ਬਣਾਓ, ਕਿਉਂਕਿ ਅਸੀਂ ਇਦੋਂ ਬਾਅਦ ਤੁਰਨਾ ਗਾ, ਅਸੀਂ ਤਾਂ ਇਦੋਂ ਬਾਅਦ ਤੁਰਾਂਗੇ ਇਕੱਠੇ ਹੋ ਕੇ ਜਦੋਂ ਤੁਰਨਾ।
ਨਹੀਂ ਨਹੀਂ, ਮੇਰੀ ਪ੍ਰਧਾਨ ਜੀ ਨਾਲ ਗੱਲ ਹੋ ਗਈ ਆ। ਦੇਖੋ ਮੈਂ ਨਹੀਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਬਿਲਕੁਲ।
ਉਸ ਨਾਕੇ ਦੇ ਉੱਤੇ ਕੋਈ ਵੱਡਾ ਅਫਸਰ ਤਾਂ ਆਉਣਾ ਨਹੀਂ, ਸਾਰੇ ਛੋਟੇ ਛੋਟੇ ਰੈਂਕ ਦੇ ਹੋਣਗੇ, ਉਹ ਵੀ ਸਾਡੇ ਆ, ਅਸੀਂ ਵੀ ਉਹਨਾਂ ਦੇ ਆ, ਸਾਡਾ ਟਕਰਾਅ ਤਾਂ ਉਹਨਾਂ ਨਾਲ ਬਣਾ ਦੇਣਾ।
ਨਹੀਂ ਨਹੀਂ, ਦੇਖੋ ਵੱਡਾ ਵੀ ਆਪਣਾ ਹੀ ਆ, ਜਿਹੜੇ ਮਰਜ਼ੀ ਹੋਣ,
ਨਹੀਂ ਨਹੀਂ,
ਕੋਈ ਹੋਇਆ ਜੀ, ਕੋਈ ਗੱਲ ਨਹੀਂ, ਆਏ ਤਾਂ ਆਪਣੀ ਆ ਸਾਰੇ।
ਸਾਰੇ ਆਪਣੇ ਆ, ਸਾਰੇ ਹੀ ਆਪਣੇ।
ਇਹ ਨਹੀਂ ਕਹਿੰਦੇ ਵੀ ਵੱਡਾ ਹੋਇਆ ਛੋਟਾ ਹੋਇਆ ਯਾਰ, ਵੱਡੇ ਸਾਡੇ ਬਣਦੇ ਨਹੀਂ, ਹੁਕਮ ਦੇਣ ਵਾਲੇ ਬਣਦੇ ਆ।
ਉਹ ਵੱਡੇ ਆਪ ਨਹੀਂ ਨਾ, ਫਿਰ ਉਹ ਹੁਕਮ ਦੇਣ ਵਾਲੇ ਤਾਂ ਪਿੱਛੇ ਆ ਨਾ, ਪਿੱਛੇ ਆ ਉਹ।
ਭੇਟ ਤਾਂ ਸਾਡੇ ਪੁੱਤਾਂ ਦੀ ਕਰਾਉਂਦੇ ਆ, ਉਧਰ ਵੀ ਸਾਡੇ ਆ, ਇੱਧਰ ਵੀ ਸਾਡੇ ਆ।
ਐਕਚੁਅਲੀ ਪ੍ਰਧਾਨ ਜੀ ਦੇਖੋ ਮੇਰੀ ਗੱਲ ਸੁਣੋ, ਜੇ ਆਪਾਂ ਪੰਜਾਬ ਨੂੰ ਬਿਲੋਂਗ ਕਰਦੇ ਹਾਂ ਤੇ ਆਪਾਂ ਸਾਰੇ ਹੀ ਕਿਸਾਨ,
ਪਰ ਜੇ ਸਾਡੀ ਗੱਲ ਵੀ ਗਲਤ ਹੋਵੇ, ਅਸੀਂ ਲੜਦੇ ਵੀ ਗਲਤ ਹੋਈਏ, ਫੇਰ ਸਾਨੂੰ ਕਹਿ ਸਕਦੇ ਆ।
ਆਪਾਂ ਉਹ ਗੱਲ ਤਾਂ ਮੰਨ ਲਈ ਆ ਜਿਹੜੀ ਗੱਲ ਤੁਸੀਂ ਕੱਲ੍ਹ ਕਹਿ ਰਹੇ ਆ, ਲੇਕਿਨ ਉਹ ਗੱਲ ਸਾਰੀ ਇਨ ਹਾਊਸ ਹੋ ਚੁੱਕੀ ਆ।
ਹਾਂ, ਅਸੀਂ ਆਪਦੇ ਹੱਕ ਤੇ ਲੜਦੇ ਆ।
ਬੰਦਿਆਂ ਦੀ ਆਪਾਂ ਕੀ ਕਰਨਾ, ਕੀ ਪ੍ਰੋਸੀਡਿੰਗ ਆ ਸਾਡੀ, ਕੀ ਅਸੀਂ ਉਹਦੀ ਐਪਲੀਕੇਸ਼ਨ ਦੇ, ਉਹ ਤਾਂ ਅਸੀਂ ਕਰ ਲਿਆ। ਤੇ ਉਹਦੇ 'ਚ ਅਸੀਂ ਇਹ ਗੱਲ ਕਹੀ ਸੀ ਵੀ ਜੇ ਆਪਣੇ 11 ਮਹੀਨੇ ਲੰਘ ਗਏ ਤੇ ਹੁਣ ਅਸੀਂ ਹਫਤਾ ਜਾਂ ਜਿਹੜਾ 18 ਤਰੀਕ ਤੱਕ ਦਾ ਟਾਈਮ ਲਿੱਤਾ ਉਹ ਅਸੀਂ ਕਰ ਦਿਆਂਗੇ, ਕੋਈ ਇਸ਼ੂ ਨਹੀਂ ਹੈਗਾ ਉਹਦੇ ਲਈ ਆਪਾਂ ਐਗਰੀ। ਲੇਕਿਨ ਹੁਣ ਜਿਹੜਾ ਦੂਜਾ ਮਾਹੌਲ ਬਣ ਗਿਆ ਅੱਜ ਵਾਲਾ, ਜਿਹੜਾ ਤੂੰ ਆਪਣੀ ਗੱਲ ਠੀਕ ਆ ਵੀ ਆ ਜਿਹੜੇ ਬੰਦੇ, ਇਹ ਵੀ ਅਸੀਂ ਕਮਿਟ ਕਰਦੇ ਹਾਂ ਵੀ ਚਲੋ ਠੀਕ ਆ, ਬੰਦਿਆਂ ਦੇ ਕਿਹੜਾ ਕੋਈ ਆਪਾਂ ਐਕਸ਼ਨ ਲਿੱਤਾ, ਚਲੋ ਡਿਟੇਨ ਕੀਤੇ ਆ, ਕੋਈ ਘਰਾਂ 'ਚ ਆ, ਕੋਈ ਬਾਹਰ, ਉਹ ਤਾਂ ਰਿਲੀਜ਼ ਕਰ ਹੀ ਦੇਣੇ ਆਪਾਂ।
ਹਾਂ,
ਉਹ ਤਾਂ ਕਿੰਨੇ 3 ਵਜੇ ਤੱਕ ਹੁੰਦਾ, 2 ਵਜੇ ਤੱਕ ਹੁੰਦਾ, ਆਪਣੀ ਗੱਲਬਾਤ ਤੈਅ ਹੁੰਦੀ, ਆਪਾਂ ਨੂੰ ਰਿਲੀਜ਼ ਕਰ ਦੇਣਾ, ਕੋਈ ਇਸ਼ੂ ਨਹੀਂ ਗਾ।
ਨਹੀਂ, ਉਹ ਤਾਂ ਠੀਕ ਹੈ, ਅਸੀਂ ਕੀਤੇ ਆ।
ਜੇ ਨਹੀਂ ਗੱਲਬਾਤ ਇਹਦਾ ਮਤਲਬ ਨਹੀਂ ਹੁੰਦਾ, ਫਿਰ ਇਹਦਾ ਮਤਲਬ
ਇਹ ਨਹੀਂ, ਇਹ ਗੱਲ ਤਾਂ ਇਹ ਆ, ਇੱਕ ਮਿੰਟ, ਮਸਲਾ ਤਾਂ ਨਹੀਂ, ਮਸਲਾ ਤਾਂ ਚੌਕੇ ਸਕੂਲ ਦਾ ਸੀਗਾ।
ਨਹੀਂ ਫਿਰ ਵੀ ਫਿਰ ਕੀ ਕਰਾਉਣਾ
ਤੁਸੀਂ ਕਹਿੰਦੇ ਐਂ ਕਰਿਆ ਸਾਡੇ ਤੇ ਤਾਂ ਪਰਚੇ ਬਣਾਈ ਪਏ ਹੁੰਦੇ ਤੁਹਾਡੇ। ਆਹ ਚੌਕੇ ਸਕੂਲ ਦੇ ਵਿੱਚ ਫੜ ਕੇ ਦੋ ਸਾਡੇ ਟੰਗੇ ਹੋਏ ਆ। ਜੌਂਦ ਵਾਲਾ ਮਸਲਾ ਤਾਂ ਇਹਦੇ ਨਾਲ ਜੁੜਦੇ ਨਹੀਂ ਸੀਗਾ। ਚੱਕ ਕੇ ਪਰਚੇ ਤੁਸੀਂ ਜੌਂਦ ਵਾਲੇ ਪਾਤੇ, ਜੌਂਦ ਵਾਲੇ ਟਰਕਾ ਦੇ ਵਿੱਚ ਫੜੇ ਗਏ ਆ। ਕਿੱਥੇ ਜੌਂਦ ਕੋਈ ਲਾਠੀ ਚਾਰਜ ਹੋਇਆ, ਕਿੱਥੇ ਸਾਡਾ ਕੋਈ ਵੜਾਂਗਾ ਹੋਇਆਗਾ?
ਪ੍ਰਧਾਨ ਜੀ? ਚਲੋ ਮੈਂ ਨਹੀਂ ਤੂੰ ਮੈਂ ਤੁਹਾਡੇ
ਸ਼ਾਂਤ ਮਾਹੌਲ ਰਿਹਾ ਹੈਗਾ, ਭੇਡ ਰਿਹਾ ਸਾਡਾ, ਐਂ ਗੱਲਬਾਤ ਤੂੰ ਤੂੰ ਹੁੰਦੀ ਰਹੀ ਆ। ਇਹ ਹੋਣੀ ਸੁਭਾਗ ਵੀ ਹੁੰਦੀ ਆ, ਹੋਣੀ ਚਾਹੀਦੀ ਆ।
ਵੀ ਚਲੋ
ਫਿਰ ਸਾਡੇ ਚੱਕ ਕੇ ਉਹ ਜੌਂਦ ਵਾਲੇ ਕੇਸ ਚੜਾਤੇ ਬੰਦੇ। ਰੌਲਾ ਸਕੂਲ ਦੇ ਦਰਸ਼ਕ ਸਕੂਲ ਦੀ ਲੜਾਈ ਲੜ ਰਹੇ ਆ ਜੀ।
ਚਲੋ ਦੇਖੋ ਗੱਲ ਤੇ ਹੈ ਨਾ,
ਕਹਾਣੀ ਕਹਿੰਦੇ ਸਾਡੇ ਤਾਂ ਪਰਚੇ ਬਣਾਏ ਹੋਏ ਆ, ਤੁਸੀਂ ਐਂ ਹੁਣ ਕਹਿੰਦੇ ਵੀ ਛੱਡ ਦਾਂਗੇ ਅਸੀਂ, ਹੋ ਸਕੇ ਚੱਕ ਕੇ ਉਹਨਾਂ ਦੇ ਹੁਣ ਪਾ ਦੋ ਹੋਰ।
ਨਹੀਂ ਚਲੋ ਦੇਖੋ ਦੋ ਨਹੀਂ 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 ਆਇਆ ਨਹੀਂ ਹੁੰਦਾ। ਆਇਆ ਤਾਂ ਦੇਖੋ ਆਪਣਾ ਕਿਹੜਾ ਕਿਸੇ ਦਾ ਜੀ ਕਰਦਾ, ਆਪਾਂ ਦੇਖੋ ਜੇ ਜਿੰਨਾਂ ਤੇ ਪਾਉਣੇ ਉਹ ਗਾਂਹ ਕਿਹੜਾ ਵੀ ਧਨਾੜ ਲੋਕ ਆ।
ਨਹੀਂ ਨਹੀਂ, ਜੀ ਨਹੀਂ ਕਰਦਾ ਜੀ, ਤਾਂ ਸਾਡਾ ਵੀ ਨਹੀਂ ਕਰਦਾ ਵੀ ਰੋਜ਼ ਸੜਕਾਂ ਤੇ ਰਹੀਏ,
ਮੇਰੀ ਗੱਲ ਸੁਣੋ, ਜਿਹੜੇ ਆਪਣੇ ਆਪ ਸਾਰੇ ਖੜੇ ਕੋਈ ਧਨਾੜ ਲੋਕ ਥੋੜ੍ਹੀ, ਆਪਾਂ ਰੋਜੀ ਰੋਟੀ ਵਾਲੇ ਹੀ ਆ।
ਰੋਜ਼ ਰੋਟੀ
ਕਿੰਨਾ ਕੁ ਜੇ ਆਪਣੇ ਕੋਲੇ 500-500 ਕਿੱਲਾ ਹੋਵੇ, ਆਪਾਂ ਇਹਨਾਂ ਚੀਜ਼ਾਂ ਤੇ ਕਿਉਂ ਬਈਏ? ਆਪਾਂ ਆਪਦੀ ਉਸੇ ਹੱਕ ਦੇ ਲੜਦੇ ਫਿਰਦੇ ਆ ਨਾ, ਜਿਹੜੀ ਚੀਜ਼ ਆਪਾਂ ਬਚਾਉਣੀ ਆ ਆਪਦੀ।
ਨਹੀਂ
ਉਹ ਚਲੋ ਠੀਕ ਆ, ਮੇਰੇ ਵਰਗਾ ਨਹੀਂ ਉਹਦੇ ਵਿੱਚ ਆ ਰਿਹਾ ਜਾਂ ਵਿੱਚ ਨਹੀਂ ਬੈਠ ਸਕਦਾ, ਲੇਕਿਨ ਬਚ ਤਾਂ ਸਾਰੇ ਹੀ ਰਹੇ ਆ ਨਾ। ਜੇ ਮੈਂ ਖੇਤੀ ਕਰਦਾ ਜਾਂ ਮੇਰਾ ਪਰਿਵਾਰ ਖੇਤੀ ਕਰਦਾ ਤੇ ਫਾਇਦਾ ਤਾਂ ਉਹਨੂੰ ਵੀ ਉਨਾ ਹੀ ਹੋਣਾ ਜਿੰਨਾ ਤੁਸੀਂ 1 ਕਿੱਲੇ ਵਾਲੇ ਨੂੰ ਲੈ ਕੇ ਦੇਣਾ, ਉਨਾ ਹੀ 100 ਕਿੱਲੇ ਵਾਲੇ ਨੂੰ ਹੋਣਾ।
ਬਸ ਸਾਰੇ।
ਇਹ ਤਾਂ ਨਹੀਂ ਨਾ ਵੀ ਆਪਾਂ ਕਹਿ ਸਕਦੇ ਇਹ 'ਚ ਫਾਇਦਾ ਨਹੀਂ ਹੋਣਾ ਕਿਸੇ ਨੂੰ।
ਨਹੀਂ, ਇਹ ਤਾਂ ਕਹਿ ਫਾਇਦਾ ਤਾਂ ਹੋਣਾ ਹੀ
ਠੀਕ ਆ, ਤੁਸੀਂ ਉਹ ਗੱਲ ਵੱਖਰੀ ਹੈਗੀ ਵੀ ਆਪਾਂ ਚਲੋ ਠੀਕ ਹੈ, ਉਹ ਜਮਹੂਰੀਅਤ ਦਾ ਜਿਹੜਾ ਹੱਕ ਹੈਗਾ ਉਹਦੇ ਲਈ ਤਾਂ ਆਪਾਂ ਰੈਡੀ ਹੈਗੇ ਹੀ ਆ। ਚਲੋ ਮੈਂ ਨਿੱਕੇ ਕਰਦਾ ਗੱਲ
ਕਰੋ ਕਰੋ
ਕਰੋ ਕਰੋ ਕੋਈ ਗੱਲ
ਕਰਕੇ, ਤੁਸੀਂ ਬਸ ਥੋੜ੍ਹਾ ਜਿਹਾ ਸ਼ਾਂਤ ਰੱਖਿਓ।
ਜੀ, ਠੀਕ ਆ।
ਨਹੀਂ। ਅਸੀਂ ਤਾਂ ਸ਼ਾਂਤ ਤਾਂ ਸਾਡਾ ਜਿਹੜਾ ਹੁਣ ਤੁਸੀਂ ਦੇਖਣਾ, ਅਸੀਂ ਤਾਂ ਸ਼ਾਂਤੀ ਚੱਲਦੇ ਆਉਂਦੇ ਆ, ਅਸੀਂ ਤਾਂ ਕਿਤੇ ਵਾਧਾ ਕਰਦੇ ਹੀ ਨਹੀਂ।
ਲੇਕਿਨ ਮੇਰੀ ਤੁਹਾਨੂੰ ਨਹੀਂ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਪ੍ਰਧਾਨ ਜੀ, ਮੇਰੀ ਗੱਲ ਸੁਣੋ। ਨਹੀਂ ਨਹੀਂ ਪ੍ਰਧਾਨ ਜੀ ਮੇਰੀ ਗੱਲ ਸੁਣੋ,
ਸਾਨੂੰ ਤਾਂ ਪੁੱਛੋ ਤਾਂ ਹੀ ਇਕੱਠਾ ਹੋਣ ਨੂੰ ਕਿਹਾ ਸੀ, ਤੁਸੀਂ ਉਦੋਂ ਵੀ ਭੱਜ ਗਏ। ਫਿਰ ਅਸੀਂ ਸ਼ਾਂਤ ਦੱਸੋ ਕੀ ਰਹੀਏ, ਅਸੀਂ ਤਾਂ ਜਾਵਾਂਗੇ, ਦੇਖੀ ਜਾਊ, ਸਾਡਾ ਇੱਥੇ ਭੇਡ ਬਣਦਾ ਦੇਖ ਲਾਂਗੇ।
ਮੈਂ ਕਹਿੰਦਾ ਪ੍ਰਧਾਨ ਜੀ ਨਹੀਂ ਨਹੀਂ ਪ੍ਰਧਾਨ ਜੀ, ਨਹੀਂ ਨਹੀਂ ਪ੍ਰਧਾਨ ਜੀ ਮੇਰੀ ਗੱਲ ਸੁਣੋ, ਆਪਾਂ ਫਿਰ ਵੀ ਬਹਿਣਾ ਹੀ ਆ ਨਾ, ਹੁਣ ਵੀ ਬੈਠੇ ਆ, ਫਿਰ ਵੀ ਬਹਿਣਾ ਹੀ ਆ, ਬੈਠਣ ਵਾਲਾ ਹੀ ਬਣਾਵਾਂਗੇ ਆਪਾਂ।
ਬੈਠਣਾ ਤਾਂ ਬੈਠਣ ਵਾਲਾ ਬਣਾ ਲਓ, ਬਣਾਓ,
ਬੈਠ
ਬੈਠੇ ਤਾਂ ਦੁਨੀਆ ਵਾਲੇ ਤੋਂ ਬਾਅਦ ਵੀ ਆ
ਬੈਠਣ ਵਾਲਾ ਬਣਾਓ।
ਬੈਠੇ
ਤੁਹਾਨੂੰ ਦਿੱਤਾ ਟਾਈਮ, ਟਾਈਮ ਦਿੱਤਾ ਤੁਹਾਨੂੰ ਇੱਧਰੋਂ।
ਆਪਾਂ, ਬੈਠੇ ਤਾਂ ਦੁਨੀਆ ਵਾਲੇ ਤੋਂ ਬਾਅਦ ਵੀ, ਇੰਨਾ ਕੁਛ ਹੋਣ ਤੋਂ ਬਾਅਦ ਆ।
ਅਸੀਂ ਤੁਹਾਡੇ ਨਾਲ ਜਦੋਂ ਕੋਈ ਆਊਗੀ, ਤੁਹਾਡਾ ਸੁਨੇਹਾ ਆ ਗਿਆ ਪਹਿਲਾਂ ਤਾਂ ਵੀ ਠੀਕ ਆ, ਨਹੀਂ ਅਸੀਂ ਤੁਹਾਨੂੰ ਤਾਂ ਕਹਾਂਗੇ ਵੀ ਅਸੀਂ ਤਾਂ ਤੁਰ ਪਏ ਹੁਣ ਭਾਈ, ਤੁਸੀਂ ਆਪਦੀ ਤਿਆਰੀ ਕਰ ਲਓ, ਅਸੀਂ ਆਪਦੀ ਕਰ ਲਈ।
ਨਹੀਂ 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 ਹਾਂ ਮੈਂ ਤਾਂ ਨਾ ਨਹੀਂ ਨਹੀਂ ਕੋਈ ਗੱਲ ਨਹੀਂ, ਜੇ ਉਹ ਤਾਂ ਚਲੋ ਜਿਹੜੀ ਨਹੀਂ ਨਹੀਂ ਚਲੋ ਤਿਆਰੀ ਦੇ ਵਿੱਚ ਆਪਾਂ ਕੀ ਕਰਨਾ, ਲੜਨਾ ਥੋੜ੍ਹੀ ਆ।
ਨਹੀਂ ਨਹੀਂ ਨਹੀਂ, ਲੜਨਾ ਨਹੀਂ ਹੁੰਦਾ, ਉਹ ਫਿਰ ਕਰਨਾ ਪੈਣਾ ਹੀ ਹੈ ਨਾ।
ਨਹੀਂ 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 ਹੁਣ ਮੈਂ ਤੁਹਾਡੇ 'ਚ ਇੱਥੇ ਬਹਿ ਕੇ ਚਾਹ ਪੀ ਕੇ ਚਲਾ ਜਾਂਦਾ, ਉੱਥੇ ਮੈਂ ਸਾਹਮਣੇ ਖੜਾ ਮੈਂ ਤੁਹਾਡੇ ਨਾਲ ਤਾਂ ਲੜਾਂਗੇ ਉੱਥੇ, ਦੱਸੋ।
ਜੇ ਹੁਣ ਅਸੀਂ ਲੰਘਾਂਗੇ ਤਾਂ ਕਿਹਾ ਤੁਸੀਂ ਆਏ ਤਾਂ ਨਹੀਂ ਸਾਨੂੰ ਵੀ ਐਂ ਲੰਘਣ ਦੇ ਦੋਗੇ?
ਨਹੀਂ ਨਹੀਂ ਇਹ ਨਹੀਂ ਹੁੰਦਾ, ਕਿਸੇ ਦਾ ਵੀ ਜੀਅ ਨਹੀਂ ਕਰਦਾ ਗਾ।
ਐ ਨਹੀਂ ਹੁੰਦਾ ਹੁੰਦਾ ਤੁਸੀਂ ਉਹ ਤਾਂ ਭੇਟ ਨਹੀਂ ਕਰਨਾ ਜੀ ਤਾਂ ਕਿਸੇ ਦਾ ਨਹੀਂ ਕਰਦਾ, ਫਿਰ ਸਾਡੀ ਮਜਬੂਰੀ ਆ ਨਾ, ਸਾਡੀ ਮਜਬੂਰੀ।
ਚਲੋ ਠੀਕ ਹਾਂ, ਹੋ ਸਕਦਾ ਕਿਸੇ ਪਾਸੇ ਕਈ ਵਾਰੀ ਨਾ, ਕਈ ਵਾਰੀ ਮਾਹੌਲ ਇਹ ਹੁੰਦਾ, ਕੋਈ ਨਾ ਕੋਈ ਕਿਤੇ ਨਾ ਕੋਈ ਸ਼ਰਾਰਤੀ ਬੰਦਾ ਇੱਕ ਅੱਧਾ ਕੋਈ ਵੈਸੇ ਹੀ ਆਇਆ ਹੁੰਦਾ ਕਿਸੇ ਪਾਸਿਓਂ, ਜਿਹਦਾ ਕੋਈ ਲੈਣਾ ਦੇਣਾ ਹੀ ਨਹੀਂ ਹੁੰਦਾ, ਉਹ ਸ਼ਰਾਰਤ ਕਰ ਜਾਂਦਾ।
ਇਸ ਗੱਲ ਦਾ ਕੀ ਆ, ਇੱਧਰੋਂ ਤਾਂ ਅਸੀਂ ਹੋਣ ਹੀ ਨਹੀਂ ਦਿੰਦੇ ਸ਼ਰਤ,
ਹੋਰ ਅਦਰਵਾਈਜ਼ ਤੁਸੀਂ ਕਿਹੜਾ
ਇੱਧਰੋਂ ਤਾਂ ਜੋ ਅਸੀਂ ਕਹਾਂਗੇ ਉਸ ਗੱਲ ਨਾਲ ਚੱਲਦਾ ਸਾਡਾ ਗੇਟ ਤਾਂ।
ਅਸੀਂ ਤਾਂ ਹੋਣ ਨਹੀਂ ਦਿੰਦੇ, ਅਸੀਂ ਤਾਂ ਉਸ ਸ਼ਰਾਰਤੀ ਅਨਸਰ ਤੇ ਨਿਗਾਹ ਰੱਖਦੇ ਹਾਂ। ਜੇ ਕੋਈ ਐਂ ਚਲਾਉਣਾ ਕਰੂਗਾ, ਐਂ ਕਰਦਾ, ਬਥੇਰੇ ਤਾਂ ਹੀ ਫੜੇ ਅਸੀਂ।
ਬਿਲਕੁਲ ਬਿਲਕੁਲ। ਪਰ ਚਲੋ ਫਿਰ ਵੀ ਗੱਲ
ਪਰ ਇੱਧਰੋਂ ਜੋ ਕਹਾਂਗੇ ਤਾਂ ਕਹਿ ਕੇ ਕਰਾਂਗੇ, ਐਲਾਨ ਕਰਕੇ ਕਰਾਂਗੇ।
ਤਾਂ ਪ੍ਰਧਾਨ ਜੀ ਆਪਾਂ ਟੇਬਲ ਤੇ ਹੀ ਕਰਨੀ ਆ, ਇੱਥੇ ਕਰ ਲਓ, 2 ਦਿਨ ਬਾਅਦ ਚ ਕਰ ਲਓ, ਜਾਂ ਆਪਾਂ ਹੁਣੇ ਕਰ ਲਈਏ, ਬਹਿ ਕੇ ਹੀ ਕਰਨੀ ਆ ਆਪਾਂ।
ਹਾਂ, ਨਹੀਂ ਇੱਕ ਤਾਂ ਐਸੀ ਗੱਲਬਾਤ
ਸੁਖਾਵੇਂ ਮਾਹੌਲ 'ਚ ਜੇ ਤੁਸੀਂ ਆਉਂ ਦੱਸੋ, ਮੈਂ ਤੁਹਾਡੇ ਕੋਲੇ ਅਫਸਰ ਹੀ ਇੱਥੇ ਲੈ ਆਉਂਗਾ ਸਾਰੇ, ਆਪਾਂ ਇੱਥੇ ਬਹਿ ਕੇ ਕਰ ਲਾਂਗੇ ਗੱਲ।
ਸਾਡੇ ਆਪਣੇ ਸੂਬੇ ਦੇ ਆਗੂ ਭੱਜੇ ਆ, ਕੱਲ੍ਹ ਵੀ ਗਏ ਤੁਹਾਡੇ ਨਾਲ ਗੱਲਬਾਤ ਕਰਨ।
ਨਹੀਂ ਗਏ ਗਏ ਨਹੀਂ ਕੀਤੀ ਨਹੀਂ ਗੱਲ ਤਾਂ ਮੇਰੀ ਰਾਤ
ਫਿਰ ਗੱਲਬਾਤ ਅੱਜ ਮੀਟਿੰਗ ਤੈਅ ਸੀ ਆਪਣੀ, ਅੱਜ ਵੀ ਕਿਹਾ ਸੀ ਵੀ ਚਲੋ ਅਸੀਂ ਭੁੱਚੋ ਖੜਾਂਗੇ, ਇਕੱਠੇ ਹੋਵਾਂਗੇ, ਪਰ ਇੱਧਰ ਮਾਹੌਲ ਰਾਤੇ ਰਾਤ ਹੀ ਹੋਰ ਸਾਜਤਾ।
ਨਹੀਂ ਰਾਤ ਮੇਰੀ ਉਗਰਾਹਾਂ ਸਾਹਿਬ ਨਾਲ ਤੁਹਾਨੂੰ ਦੱਸਿਆ ਵੀ ਘੱਟ ਤੋਂ ਘੱਟ ਸਾਡੀ 1.5 ਘੰਟਾ ਗੱਲ ਹੋਈ, ਮੇਰੀ ਹੁਣ ਵੀ ਝੰਡਾ ਸਿੰਘ ਜੀ ਨਾਲ ਹੋਈ ਆ ਗੱਲ, ਲੇਕਿਨ ਆਪਾਂ ਸਿਰਫ ਇਹ ਵੀ ਮਾਹੌਲ ਸੁਖਾਵਾਂ ਹੀ ਕਰਨਾ ਆਪਾਂ, ਠੀਕ ਹੈ ਨਾ।
ਫਿਰ ਇਹ ਸਾਨੂੰ ਆਉਂਦਾ ਨਹੀਂਗਾ ਵੀ ਇਹ ਕੀ ਕਰਦੇ ਆ। ਨਹੀਂ ਸਿਖਾਵੇਂ ਰੱਖਾਂਗੇ ਅਸੀਂ ਤਾਂ, ਕੋਈ ਐਸੇ ਸਾਡੇ ਕਿੰਨੋਂ ਤਾਂ ਕੋਈ ਹੈ ਹੀ ਨਹੀਂਗਾ।
ਹਾਂ ਹਾਂ ਬਿਲਕੁਲ ਬਿਲਕੁਲ।
ਅਸੀਂ ਤਾਂ ਨਾ ਪਹਿਲਾਂ ਕਿਤੇ ਕਰਿਆ ਤੇ ਨਾ ਹੁਣ ਕਰਿਆਗਾ। ਪਰ ਜੇ ਸਾਡੇ ਸਿਰ ਤੋਂ ਉੱਤੇ ਪਾਣੀ ਲੰਘੂਗਾ ਫਿਰ ਤਾਂ ਸਾਨੂੰ ਕੁਛ ਕਰਨਾ ਪਊ।
ਹਾਂ ਬਾਕੀ ਨਹੀਂ ਨਹੀਂ ਹੁਣ ਤੁਸੀਂ ਇੱਥੇ ਬੈਠੇ ਹੋ ਕਿ ਇੱਥੇ ਆ ਕੇ ਥੋੜ੍ਹੀ ਆਪਾਂ ਨੂੰ ਨਹੀਂ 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 ਕਿਉਂ ਪੜਾਉਣੇ ਜੀ ਆਪਾਂ?
ਫਿਰ ਅਸੀਂ ਐਂ ਚੁੱਪ ਕਰਕੇ ਤਾਂ ਪਿੱਛੇ ਮੁੜਨ ਵਾਲੇ ਹੈ ਨਹੀਂਗੇ, ਜਾਂ ਅਸੀਂ ਆਪਦੇ ਮੱਥੇ ਪੜਾ ਲਾਂਗੇ ਜਾਂ ਉਹਨਾਂ ਨੂੰ ਲਿਆਵਾਂਗੇ, ਜਾਂ ਅਸੀਂ ਜੇਲ੍ਹਾਂ 'ਚ ਵਗ ਜਾਂਗੇ ਜਾਂ ਉਹ ਆ ਜਾਣਗੇ।
ਨਹੀਂ ਨਹੀਂ ਪ੍ਰਧਾਨ ਜੀ, ਐਂ ਇਸ ਪਾਸੇ ਨਾ ਹੀ ਆਵੇ ਤੇ ਫਾਇਦਾ।
ਨਹੀਂ ਆਉਣ ਇਹੀ ਤਾਂ ਲਿਆਉਣਾ ਨਹੀਂ ਚਾਹੁੰਦੇ ਤੁਸੀਂ।
ਚਲੋ ਆਪਾਂ ਤੁਸੀਂ ਇੱਕ ਚੀਜ਼ ਦੇਖੋ, ਇੱਕ ਵਿਸ਼ੇ ਤੇ ਟਕਰਾਅ ਹੋ ਵੀ ਗਿਆ ਤੇ ਫਿਰ ਵੀ ਬਹਿ ਕੇ ਗੱਲ ਕਰਨੀ ਆ।
ਤੁਹਾਡੇ ਕੋਲ ਸਾਰਾ ਹੱਥ ਬਸ ਹੈਗਾ, ਸਾਰਾ ਕਰ ਸਕਦੇ ਹੋ ਤੁਸੀਂ ਇਹ। ਹਾਂ, ਮੈਂ ਕਿਹਾ ਉਹ ਮੰਨੀ ਜਾਂਦੇ ਆ, ਫਿਰ ਤਾਂ ਕਰ ਦੋਗੇ।
ਤੁਸੀਂ ਸਿਆਣੇ ਹੋ ਮੇਰੇ ਨਾਲੋਂ। ਹਾਂ
ਜਦੋਂ ਸਾਡੇ ਮੱਥੇ ਪਾੜੇ ਗਏ, ਸਾਰਾ ਕੁਝ ਹੋ ਗਿਆ, ਫਿਰ ਤਾਂ ਕਰੋਗੇ ਤਾਂ ਉਹੀ ਕੁਛ ਸਾਰਾ।
ਪ੍ਰਧਾਨ ਜੀ, ਸਾਨੂੰ ਫਿਰ ਵੀ ਕਰਨੀ ਪੈਣੀ, ਹੁਣ ਵੀ ਕਰਾਂਗੇ ਨਾ।
ਉਹ ਹੁਣ ਕਰਾ ਲਓ, ਪਹਿਲਾਂ ਕਰਾ ਲਓ।
ਨਹੀਂ ਅਸੀਂ ਪਹਿਲਾਂ ਹੀ ਕਰ ਰਹੇ ਹਾਂ ਅਸੀਂ।
ਹਾਂ, ਅਸੀਂ ਤਾਂ ਯਾਰ ਕੋਈ ਗੱਲ ਨਹੀਂ,
ਹਾਂ ਠੀਕ ਆ ਨਿੱਕੇ, ਫਿਰ ਮੈਂ ਦੱਸਦਾ ਤੁਹਾਨੂੰ ਹਨਾ,
ਠੀਕ ਹੈ ਜੀ, ਠੀਕ ਹੈ ਜੀ।
ਕੋਈ ਨਹੀਂ।
ਥੋੜ੍ਹਾ ਜਿਹਾ ਤੁਸੀਂ ਮਾਹੌਲ ਰੱਖਿਓ ਸ਼ਾਮਾਂ, ਮੈਂ ਆ ਜਾਣਾ ਤੁਹਾਡੇ ਕੋਲੇ ਅੱਧੇ ਘੰਟੇ ਤੱਕ।
ਮੈਂ ਕਿਹਾ ਤੇਰੇ ਨਾਲ ਸੰਪਰਕ ਰਹੂ, ਕੋਈ ਗੱਲ ਨਹੀਂ, ਤੁਸੀਂ ਵੀ ਰੱਖਿਓ, ਕੀ ਦੱਸਦੇ ਹੋ, ਕੀ ਆਉਂਦਾ ਸਾਨੂੰ ਮੁੜਮਾ, ਅਸੀਂ ਫਿਰ ਦੱਸ ਦਾਂਗੇ ਕੀ ਕਰਨਾ ਅਸੀਂ ਆਪ।
ਹਾਂ ਹਾਂ ਬਿਲਕੁਲ ਬਿਲਕੁਲ। ਨਹੀਂ ਜਿਹੜੀ ਗੱਲ
ਨਹੀਂ, ਅਸੀਂ ਅੱਜ ਦਿੱਤੇ ਹੋਏ ਟਾਈਮ 'ਤੇ ਤਾਂ ਤੁਰਾਂਗੇ ਇੱਥੋਂ, ਅਸੀਂ
ਹਾਂ,
ਜਿਹੜੀ ਗੱਲ ਕੱਲ ਮੇਰੀ ਗੱਲ ਸੁਣ ਨਿੱਕੇ, ਨਹੀਂ ਨਹੀਂ ਨਿੱਕੇ, ਜਿਹੜੀ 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 ਗੱਲ ਕੱਲ ਮੀਟਿੰਗ 'ਚ ਹੋਈ ਆ ਉਹ ਤੇ ਆਪਾਂ ਅੱਜ ਵੀ ਖੜੇ ਆ।
ਤੁਰਾਂਗੇ। ਇਹ ਨਹੀਂ ਵੀ ਜੇ ਤੁਸੀਂ ਕਹੋਗੇ ਵੀ ਇੱਥੇ ਬੈਠੇ ਰਹੋ, ਅਸੀਂ ਸਾਡਾ ਟਾਈਮ ਦਿੱਤਾ ਭਾਈ, ਵਧਾਂਗੇ ਉੱਧਰ ਨੂੰ ਤਾਂ।
ਹੁਣ ਸਿਰਫ ਆਪਣਾ ਗੱਲ ਇਹ ਆ ਗਈ ਵੀ ਇੱਕ ਤਾਂ ਆਪਣੇ ਬੰਦੇ ਫੜੇ, ਇੱਕ ਪੁੱਛੋ ਵਾਲਾ ਹੀ ਆਪਣਾ ਰੌਲਾ ਰਹਿ ਗਿਆ ਮੇਰਾ, ਬਾਕੀ ਤਾਂ ਆਪਣੀ ਗੱਲ ਸਾਰੀ ਕਮਿਟਮੈਂਟ ਹੋਈ।
ਤੁਸੀਂ ਪਹਿਲਾਂ ਤਾਂ ਪੁੱਛੋ ਤਾਂ ਹੀ ਤਾਂ ਤੈਅ ਕਰੋ ਵੀ ਇਕੱਠੇ ਹੋ, ਪੁੱਛੋ ਵਾਲਾ ਕਰੋ। ਦੂਜੀ ਤਾਂ ਦੇਖ ਲਾਂਗੇ ਕੀ ਬਣਦਾ, ਦੂਜੀ ਬਾਅਦ ਚ
ਹਾਂ ਆਪਣੀ ਤਾਂ ਗੱਲ ਪੁੱਛੋ ਵਾਲੀ ਆ। ਪਰ ਚਲੋ ਜੇ 1% ਇਹ ਚੀਜ਼ ਆ, ਜੇ ਅਸੀਂ ਪ੍ਰਸ਼ਾਸਨ ਹੀ ਇੱਥੇ ਆ ਕੇ ਗੱਲ ਕਰ ਲੈਣਾ, ਫਿਰ ਆਪਾਂ ਇੱਥੇ ਆ ਜਾਂਦੇ, ਫਿਰ ਪੁੱਛੋ ਵਾਲਾ ਆਪਾਂ ਨੂੰ ਕਿਉਂ ਰੱਖਣਾ ਜ਼ਰੂਰੀ ਵਿੱਚ?
ਕਰ ਲਓ, ਕਰ ਲਓ, ਆ ਜਾਓ, ਕੋਈ ਨਹੀਂ, ਦੇਖ ਲਓ ਤੁਸੀਂ, ਦੇਖੋ ਕੀ ਕਰਦਾ ਹੁਣ ਉਹਨਾਂ।
ਤੁਸੀਂ ਆਉਂ ਦੱਸੋ, ਤੁਹਾਨੂੰ ਇਹ ਚੀਜ਼ ਲੱਗਦੀ ਆ, ਤੁਸੀਂ ਕਿਹੜੇ ਅਫਸਰ ਕਹੋਗੇ ਇੱਥੇ ਆ ਜਾਂਦੇ ਤੁਹਾਡੇ ਕੋਲੇ, ਆਪਾਂ ਇੱਥੇ ਬਹਿ ਕੇ ਗੱਲ ਕਰ ਲੈਂਦੇ, ਤੁਸੀਂ ਵਿਚਾਰ
ਅਸੀਂ ਵੀ ਆਪਦੀ ਵਿਚਾਰ ਲਾਂਗੇ, ਕੋਈ ਗੱਲ ਨਹੀਂ, ਦੱਸ ਦਾਂਗੇ।
ਅਸੀਂ ਵਿਚਾਰਾਂਗੇ
ਲਓ।
ਤੁਸੀਂ ਵਿਚਾਰ ਲਓ
ਨਾ।
ਹਾਂ ਆਪਾਂ ਮੇਰੀ ਗੱਲ ਸੁਣੋ, ਆਪਾਂ ਪੁੱਛੋ ਜਾ ਕੇ ਵੀ ਅਫਸਰਾਂ ਨਾਲ ਗੱਲ ਕਰਨੀ, ਉੱਥੇ ਵੀ ਅਸੀਂ ਆਉਣਾ, ਤੇ ਜੇ ਆਪਾਂ ਕੋਈ 10 ਕਿਲੋਮੀਟਰ ਪਹਿਲਾਂ ਖੜ੍ਹ ਗਏ ਹਾਂ ਤਾਂ ਉਹ ਵੀ ਕੋਈ ਇਸ਼ੂ ਨਹੀਂ ਗਾ।
ਆਪਦੀ, ਅਸੀਂ ਵਿਚਾਰ ਲਾਂਗੇ।
ਜੇ ਤੁਸੀਂ ਕਹੋਗੇ ਇੱਥੇ ਆ ਜਾਓ, ADC ਨੇ ਆਉਣਾ, DC ਨੇ ਆਉਣਾ, ਜਿਹਨੂੰ ਕਹੋਗੇ ਆਪਾਂ ਇੱਥੇ ਆ ਜਾਣਗੇ ਤੁਹਾਡੇ ਨਾਲ, ਜਿਹੜੀ ਗੱਲ ਕੱਲ੍ਹ ਹੋਈ ਸੀ ਉਹ ਇੱਥੇ ਬਹਿ ਕੇ ਕਰ ਲਾਂਗੇ ਆਪਾਂ।
ਨਹੀਂ ਉਹ ਤੁਹਾਨੂੰ ਅਸੀਂ ਵਿਚਾਰ ਕੇ ਦੱਸ, ਉਹ ਤਾਂ ਹੋ ਜੂ, ਚੱਲ ਇੱਥੇ ਵੀ ਹੋ ਜੂ ਤਾਂ ਉੱਪਰ ਪੁੱਛੋ ਵੀ ਬਹਿ ਜਾਂਗੇ ਸਾਈਡ ਤੇ, ਆਪਾਂ ਪੁੱਛੋ ਕਿਹੜਾ ਬੈਠ ਨਹੀਂ ਸਕਾਂਗੇ।
ਚਲੋ ਮੇਰੀ ਗੱਲ ਸੁਣੋ, ਸਾਨੂੰ ਪੁੱਛੋ ਵੀ ਤੁਹਾਡੀ ਹੈ, ਅੱਜ ਆਪਾਂ ਇੱਕ ਮਿੱਥ ਲਿਆ ਕਰਕੇ ਪੁੱਛੋ ਦਾ ਲੱਗਦਾ ਨਹੀਂ, ਤੂੰ ਰੋਜ਼ ਪੁੱਛੋ ਨਹੀਂ ਜਾਂਦੇ ਆਪਾਂ, ਫਿਰ ਪੁੱਛੋ ਤਾਂ ਆਪਣੀ ਹੈ, ਉਹ ਨਹੀਂ ਆ।
ਜੇ ਅਸੀਂ ਪੁੱਛੋ ਵਗ ਜਾਂਗੇ ਉਹਦੇ ਨਾਲ ਕੀ ਹੋ ਜੂਗਾ? ਨਹੀਂ ਜਾਣੇ ਐ ਵੈਸੇ ਲਿਆ ਹੁਣ ਸਾਡੇ ਸੀ ਆਪਦੇ ਪ੍ਰੋਗਰਾਮ ਤੋਂ ਵੀ ਕਿਵੇਂ ਅਸੀਂ ਪਿੱਛੇ ਹਟ ਗਏ, ਅਸੀਂ ਦਿੱਤਾ ਹੈਗਾ, ਹੁਣ ਦੇਖਾਂਗੇ ਫਿਰ ਕੀ।
ਉਹ ਦੇਖੋ ਮੇਰੀ ਗੱਲ ਸੁਣੋ, ਇਹ ਬਜ਼ਿੱਦ ਨਹੀਂ, ਅਸੀਂ ਇਹ ਵੀ ਨਹੀਂ ਬਜ਼ਿੱਦ ਕਰ ਰਹੇ ਵੀ ਅਸੀਂ ਪੁੱਛੋ ਤੋਂ ਰੋਕਣਾ।
ਅਸੀਂ ਤਾਂ ਅਸੀਂ ਕਹੀ ਜਾਂਦੇ ਆ, ਤੁਸੀਂ ਤੁਹਾਡੀ ਗੱਲ ਆ ਗਈ, ਅਸੀਂ ਵਿਚਾਰ ਲਾਂਗੇ ਬਾਈ, ਕੋਈ ਨਹੀਂ, ਤੁਸੀਂ ਵਿਚਾਰ ਲਓ।
ਹਾਂ ਤੁਸੀਂ ਇਹ ਵੀ, ਅਸੀਂ ਮੈਂ ਵੀ ਵਿਚਾਰ ਰਿਹਾ, ਤੁਸੀਂ ਵੀ ਇਹ ਵਿਚਾਰੋ। ਜੇ ਤੁਹਾਨੂੰ ਲੱਗਦਾ ਵੀ ਆਪਾਂ ਇੱਥੇ ਸਾਰੀ ਪਰੇ ਪੰਚਾਇਤ ਖੜੀ ਆ, ਸਾਰੀ ਅਮਾਮ ਖੜਾ ਹੈ, ਤੇ ਆਪਾਂ ਇਹਨਾਂ ਦੇ ਵਿੱਚ ਵੀ ਬਹਿ ਕੇ ਕਰ ਸਕਦੇ ਹਾਂ, ਠੀਕ ਆ।
ਸਾਡਾ ਤਾਂ ਜੀ ਮਸਲਾ ਹੱਲ ਹੋਣਾ ਚਾਹੀਦਾ, ਅਸੀਂ ਤਾਂ ਹੁਣ ਘਰਾਂ ਘਰੀ ਵਗ ਜਾਂਦੇ ਆ।
ਨਹੀਂ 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 ਕੋਈ ਗੱਲ ਨਹੀਂ।
ਲਿਆਓ ਪ੍ਰਪੋਜ਼ਲ, ਕੀ ਲਿਆਉਂਦੇ ਹੋਗੇ ਵੀ ਸਾਡੇ ਬੰਦੇ ਕਦੋਂ ਬਾਹਰ ਆਉਂਦੇ ਆ, ਕੀ ਕਰਦੇ ਹੋ?
ਤੁਸੀਂ ਨਿੱਕੇ ਇੰਨਾ ਕੁ ਕਰੋ, ਤੁਰਨ ਵਾਲਾ ਕਿੰਨੇ ਵਜੇ ਤੁਹਾਡਾ?
ਨਹੀਂ, ਜਿਹੜਾ ਜਿਹੜਾ ਆਪਣਾ ਕੱਲ੍ਹ ਹੋਇਆ ਸੀਗਾ ਵੀ ਮੀਟਿੰਗ ਕਰਨ ਵਾਲਾ, ਉਹ ਤਾਂ ਫਿਰ ਮੀਟਿੰਗ ਤਾਂ ਫਿਰ ਆਹ ਮਾਹੌਲ ਬਣਾ ਕੇ ਕਰਨ ਦਾ ਕੀ ਫਾਇਦਾ ਸੀ, ਜੋ ਕਰਨੀ ਕਰਨੀ ਸੀ ਮੀਟਿੰਗ।
ਹਾਂ, ਨਹੀਂ, ਮੈਨੂੰ ਪ੍ਰਧਾਨ ਜੀ ਨੇ, ਮੇਰੀ ਗੱਲ ਸੁਣੋ, ਮੈਨੂੰ ਪ੍ਰਧਾਨ ਜੀ ਨੇ ਇਹ ਗੱਲ ਕਹੀ ਆ, ਉਹ ਜਿਹੜੀ ਪਹਿਲੀ ਤਾਂ ਗੱਲ ਇਹ ਚੱਲ ਰਹੀ, ਜਿਹੜੇ ਬੰਦੇ ਫੜੇ ਹੋਏ ਉਹਨਾਂ ਨੂੰ ਛੱਡੀਏ ਆਪਾਂ, ਫੇਰ ਹੀ ਆਪਣੀ ਗੱਲ ਤੁਰਨੀ ਹੈ, ਠੀਕ ਆ।
ਹਾਂਜੀ ਹਾਂਜੀ।
ਲੇਕਿਨ ਉਹ ਗੱਲ ਤੁਰਨ ਤੋਂ ਪਹਿਲਾਂ ਜੇ ਆਪਾਂ ਉਦੋਂ ਪਹਿਲਾਂ ਆਪਾਂ ਹੀ ਚੱਲ ਪਏ ਉਧਰ ਨੂੰ, ਜੇ ਆਪਾਂ ਉਹ ਟਕਰਾਅ ਨਿਬੜਿਆ ਨਹੀਂ, ਆਪਾਂ ਹੋਰ ਕੰਮ ਸ਼ੁਰੂ ਕਰ ਲਿਆ, ਉਹ ਤਾਂ ਫਿਰ ਔਖਾ ਨਾ ਦੋਨੋਂ।
ਨਹੀਂ, ਉਹ ਤਾਂ ਫਿਰ ਸੋਡੀ ਦੇਰੀ ਹੋਊ ਨਾ, ਤੇ ਤਾਂ ਦਿੱਤੇ ਹੋਏ ਟਾਈਮ ਤੇ ਜਾਵਾਂਗੇ।
ਇਹ ਅਸੀਂ ਤਾਂ ਬਣਾਇਆ ਨਹੀਂ ਇਹ, ਅਸੀਂ ਨਹੀਂ, ਜੇ ਸਾਡੇ ਕਿੰਨੂ ਤਾਂ ਬਣਿਆ ਨਹੀਂ ਨਾ ਇਹ।
ਪਰ ਅਸੀਂ ਉਹ ਗੱਲ ਕਰ ਰਹੇ, ਬੰਦੇ ਛੱਡਣ। ਨਹੀਂ ਨਹੀਂ ਨਹੀਂ, ਉਹ ਚਲੋ ਮੈਂ ਮੰਨਦਾ ਤੁਹਾਡੀ ਗੱਲ, ਜੇ ਤੁਹਾਨੂੰ ਲੱਗਦਾ ਵੀ ਇਹ ਪ੍ਰਸ਼ਾਸਨ ਵੱਲੋਂ ਪਹਿਲ ਹੋਈ ਹੈ ਤੇ ਪਰ ਅਸੀਂ ਉਹਨੂੰ ਫਿਰ
ਬਣਾਇਆ ਕਿਹਨੇ ਆ? ਪ੍ਰਸ਼ਾਸਨ ਕਿੰਨੇ ਹੋਈ ਆ, ਸਰਕਾਰ ਕਿੰਨੇ ਹੋਈ ਆ, ਕਿਸੇ ਕਿੰਨੂੰ ਹੋਈ ਆ, ਤੁਹਾਡੇ ਕਿੰਨੂੰ ਪਹਿਲ ਹੋਈ ਆ, ਸਿਸਟਮ ਕਿੰਨੂੰ ਪਹਿਲ ਹੋਈ ਆ?
ਚਲੋ ਜੀ ਦੇਖੋ ਇਹਦੇ ਵਿੱਚ ਜੇ ਆਪਾਂ ਕਹੀਏ ਵੀ ਸਰਕਾਰ ਨੇ ਸਾਨੂੰ ਕੋਈ ਹੁਕਮ ਦਿੱਤਾ, ਨਹੀਂ, ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਜ਼ਰੂਰ ਆ। ਦੇਖੋ ਅਸੀਂ ਵੀ ਜੇ ਖੜ੍ਹੇ ਹਾਂ ਤਾਂ ਤੁਹਾਡੀ ਰਾਖੀ ਵਾਸਤੇ ਹੀ ਖੜ੍ਹੇ ਹਾਂ। ਹੁਣ ਦੇਖੋ ਰੋਡ 'ਤੇ ਜੇ ਧਰਨਾ ਲੱਗਦਾ ਤੇ ਪੁਲਿਸ ਕਿਉਂ ਲਾਈਦੀ ਆ? ਸਿਰਫ ਕੋਈ ਰਾਹਗੀਰ, ਕੋਈ ਮਾੜਾ ਟਰੱਕ ਜਾਂ ਕੋਈ ਹੋਰ ਬੰਦਾ ਲਿਆ ਕੇ ਕਿਸੇ ਨੂੰ ਨੁਕਸਾਨ ਨਾ ਪਹੁੰਚਾਵੇ।
ਨਹੀਂ, ਜਦੋਂ ਕਿਰਤੀ ਲੋਕਾਂ ਦੀ ਰਾਖੀ ਹੋਣ ਲੱਗ ਗਈ ਨਾ, ਉਦੋਂ ਆ ਜੂਗਾ, ਲੱਗ ਜੂਗਾ ਪਤਾ।
ਨਹੀਂ, ਉਹ ਠੀਕ ਹੈ, ਉਹ ਨਹੀਂ ਨਹੀਂ ਨਹੀਂ, ਚਲੋ ਤੁਹਾਡੀ ਗੱਲ, ਅੱਛਾ, ਨਹੀਂ ਉਹ ਠੀਕ ਹੈ।
ਹਜੇ ਰਜਵਾੜੇ ਲੋਕਾਂ ਦੀ, ਕਿਉਂਕਿ ਤਨਖਾਹ ਸਾਡੇ ਟੈਕਸ ਤੋਂ ਰਜਵਾੜੇ ਲੋਕਾਂ ਦੀ ਵੀ ਹੋ ਰਹੀ ਹੈ, ਇਹ ਤਾਂ ਰਾਖੀ ਕੋਈ ਗੱਲ ਨਹੀਂ, ਉਹ ਆਵਾਂਗੇ ਇਸ ਰਾਹ ਤੇ, ਉਦੋਂ ਦੱਸਾਂਗੇ ਵੀ ਹੁਣ ਪੁਲਿਸ ਕਿਵੇਂ ਕੰਮ ਕਰਦੀ ਹੈ।
ਹਾਂ, ਨਹੀਂ ਨਹੀਂ, ਚਲੋ ਤੁਸੀਂ ਨਿੱਕੇ ਜੇ ਤੁਸੀਂ ਇਹ ਵੀ ਪ੍ਰਧਾਨ ਜੀ ਨਾਲ ਗੱਲ ਕਰ ਲਓ, ਜੇ ਤੁਸੀਂ ਕਹੋਗੇ ਇੱਥੇ ਵੀ ਬੁਲਾ ਲੈਂਦੇ ਆ।
ਤੇ ਤੁਸੀਂ ਇਹ ਬਣਾਓ ਪਹਿਲਾਂ ਤਾਂ।
ਮੈਂ ਤੁਹਾਨੂੰ ਬੇਨਤੀ ਇੰਨੀ ਕੁ ਕਰੂੰਗਾ ਵੀ ਭੁੱਚੋ ਵਾਲਾ ਜੇ ਆਪਾਂ ਰਾਹ ਛੱਡ ਕੇ ਜੇ ਅੱਜ ਆਪਾਂ ਇਹ ਗੱਲ ਕਰਕੇ ਆਪਣੇ ਬੰਦੇ ਆਪਾਂ ਬਾਹਰ ਲਿਆਈਏ, ਫਿਰ ਉਸ ਤੋਂ ਬਾਅਦ
ਨਹੀਂ, ਹਜੇ ਅਸੀਂ
ਲੋੜ ਹੀ ਨਹੀਂ, ਮੈਂ ਤਾਂ ਕਹਿੰਦਾ ਤੂੰ
ਆਪਣੇ ਕੋਲੇ
ਕੁਛ ਨਹੀਂ ਕਰ।
ਮੀਟਿੰਗ ਕਰਨ ਦੀ ਵੀ ਨੀ ਲੋੜ ਨਹੀਂ, ਬੰਦੇ ਛੱਡ ਦਿਓ ਬਸ, ਮੀਟਿੰਗ
ਬੰਦੇ ਲਿਆਓ ਸਾਡੇ ਬਾਹਰ ਲਿਆਓ, ਸਾਰੇ ਬੰਦੇ ਬਾਹਰ ਲਿਆਓ,
ਨਹੀਂ,
ਕਰਕੇ ਆਪਾਂ ਕੀ ਲੈਣਾ, ਕੋਈ
ਗਗਨਦੀਪ
ਜਿਹੜੇ ਦੂਜੇ
ਜ਼ਰੂਰੀ ਤਾਂ ਨਹੀਂ।
ਨੂੰ ਲਿਆਓ, ਸਾਡੇ ਉਹ ਲਿਆਓ, ਲਿਆਓ।
ਨਹੀਂ ਨਹੀਂ, ਜਿਹੜੇ ਦੋ ਹੈ ਉਹਨਾਂ ਨੂੰ ਤਾਂ ਟਾਈਮ, ਉਹਨਾਂ ਵਾਸਤੇ ਮੇਰੀ ਗੱਲ
ਉਹਨਾਂ ਦੀ ਗੱਲ ਹੀ ਕਰਦੇ ਜੀ, ਉਹਨਾਂ ਨੂੰ ਲਿਆਓ ਬਸ।
ਉਹਨਾਂ ਦੀ ਗੱਲ ਹੀ ਕਰਦੇ ਆਂ ਤਾਂ
ਸੁਣ ਇੱਕ ਮਿੰਟ। ਚਲਾਨ ਆਪਾਂ ਕੋਰਟ ਦੇ ਵਿੱਚ ਦੇ ਚੁੱਕੇ ਆ, ਲੇਕਿਨ ਉਹ ਕੋਰਟ ਤੋਂ ਪਰਮਿਸ਼ਨ ਲੈ ਕੇ ਉਹ ਪ੍ਰਕਿਰਿਆ ਨਾਲ ਹੀ ਹੋਣਾ।
ਨਹੀਂ ਹੋਣਾ,
ਦੇਖੋ ਮੇਰੀ ਗੱਲ ਸੁਣੋ, ਜੇ ਚਲਾਨ ਨਾ ਹੋਵੇ ਨਾ ਕਿਸੇ ਕੋਰਟ ਦੇ ਵਿੱਚ ਦਿੱਤਾ, ਬੰਦੇ ਅੰਦਰ ਨਾ ਹੋਣ, ਸਭ
ਸਾਰਾ ਕੁਝ ਹੋ ਜਾਂਦਾ,
ਸਾਰਾ ਕੁਛ ਹੋ ਜਾਂਦਾ ਜੀ, ਰਾਮ ਰਹੀਮ ਨੂੰ 24 ਵਾਰੀ ਪੈਰੋਲ ਮਿਲ ਗਈ,
ਨਿੱਕੇ ਮੈਂ
ਸਾਰਾ ਕੁਝ
ਸਾਰਾ ਕੁਛ ਹੋ ਜਾਂਦਾ ਹੁੰਦਾ।
ਮੰਨਦਾ ਪ੍ਰੋਬਲਮ ਤਾਂ ਫਿਰ ਆਪਾਂ ਨੂੰ ਜਿਹੜੀ ਚੀਜ਼ ਨੂੰ ਪ੍ਰੋਬਲਮ ਮਿਲ ਜਾਂਦੀ ਹੈ
ਹੋ।
ਤੇ ਉਹਦੀ ਮਾਸੀ ਵੇਲੇ ਤਾਂ ਮਿਲੀ ਨਹੀਂ ਜੀ, ਸਗਣੀ ਦੇ ਵੇਲੇ।
ਕਿ ਨਹੀਂ। ਚਲੋ ਯਾਰ, ਹੁਣ
ਮਾਸੀ ਵਾਲੇ ਮਿਲ ਗਈ ਜੀ।
ਪੈਰੋਲ ਦੀ ਗੱਲ ਕਰਦੇ ਆ।
ਨਹੀਂ ਨਹੀਂ, ਮਿਲ ਗਿਆ ਸਾਰਾ ਕੁਝ ਅੰਦਰੋਂ।
ਹੂੰ,
ਇਹ ਕਹਿੰਦੇ ਸਾਡੇ ਕੋਲ ਗਾਰਡ ਹੈ
ਇਹ
ਗਾਰਦ ਹੈ ਨਹੀਂ।
ਨਹੀਂ।
ਗੱਲ ਹੁਣ ਮਿਸਟੇਕ ਆ ਨਾ, ਮੇਰੀ ਗੱਲ
ਅੱਜ ਗਾਰਡ ਦੇਖੋ ਕਿਵੇਂ ਚੜੀ ਹੋਈ ਆ।
ਹਾਂ, ਗਾਰਦ ਹੈ ਨਹੀਂ।
ਸੁਣੋ, ਇਹ ਵੀ ਮਿਸਟੇਕ ਆ, ਲੇਕਿਨ ਇਸ ਚੀਜ਼ ਦੀ ਸਾਡੇ ਕੋਲ ਇੰਟੀਮੇਸ਼ਨ ਨਹੀਂ ਆਣੀ। ਪੁਲਿਸ ਡਿਨਾਈ ਨਹੀਂ ਕਰ ਸਕਦੀ ਕਿਸੇ ਦੇ ਡੈਥ ਹੋਈ ਹੋਵੇ ਤੇ ਅਸੀਂ ਉੱਥੇ ਜਾ ਕੇ ਗਾਰਡ ਨਾ ਭੇਜੀਏ। ਇਹ
ਡੈਥ ਨਹੀਂ, ਪਹਿਲਾਂ ਉਹਦੀ ਮਾਸੀ ਦੇ ਭੋਗ
ਮਾਸੀ ਦੀ ਭੋਗ
ਭੋਗ
ਵਾਸਤੇ ਕਹਿ ਸੱਦਿਆ ਸੀ।
ਵਾਲੀ।
ਸੀਗਾ ਜੀ, ਚਲੋ ਜੇ
ਹਾਂਜੀ ਹਾਂਜੀ।
ਹਾਂ, ਮਾਸੀ ਦੇ ਭੋਗ ਵਾਸਤੇ ਸਾਰੀ ਅਰਜੀ ਕੋਰਟ ਚੋਂ ਮਨਜ਼ੂਰ ਹੋ ਗਈ।
ਭੋਗ ਵੀ ਸੀਗਾ, ਲੇਕਿਨ ਕਿਸੇ ਦੇ
ਜੇਲ੍ਹ ਸੁਪਰਡੈਂਟ ਕਹਿੰਦਾ
ਇਹ ਗੱਲ ਆਈ ਹੈ ਮੇਰੇ ਕੋਲੇ ਵੀ ਉਹ ਐਕਚੁਅਲੀ ਕੀ ਹੈ, ਜੇਲ੍ਹ ਵਾਲਿਆਂ ਨੇ ਪਤਾ ਨਹੀਂ ਸਾਨੂੰ ਦੱਸਿਆ ਜਾਂ ਨਹੀਂ ਦੱਸਿਆ, ਲੇਕਿਨ ਸਾਨੂੰ ਗਾਰਡ ਅਸੀਂ ਉਹਦੇ ਨਾਲ ਕਿਹੜਾ 500 ਬੰਦਾ ਲਾਉਣਾ, ਚਾਰ ਬੰਦਿਆਂ ਨੇ ਲੈ ਆਉਣਾ ਸੀ, ਉਹਦਾ ਭੋਗ ਤੋਂ ਆ ਕੇ ਉਹਨੇ ਵਾਪਸ ਚਲੇ ਜਾਣਾ ਸੀਗਾ, ਠੀਕ ਹੈ ਨਾ।
ਗੱਲ ਤਾਂ ਇਹ ਤਾਂ ਹੈ ਨਾ। ਨਹੀਂ ਉਹ
ਜੇ ਤੁਹਾਡੀ ਵਾਲੀ ਗੱਲ, ਜੇ ਅੱਜ ਅਸੀਂ 600 ਬੰਦਾ ਖੜਾ ਤੇ ਫਿਰ ਦੋ ਬੰਦੇ ਦੇਣ ਨਾਲ ਸਾਨੂੰ ਕੀ ਇਤਰਾਜ਼ ਸੀਗਾ, ਠੀਕ ਹੈ ਨਾ।
ਹਾਂ, ਗੱਲ ਤੇ ਇਹ ਆ ਵੀ ਉਦੋਂ ਨਹੀਂ ਸੋਚਦੇ, ਪਰ ਉਹ ਕਹਿੰਦੇ ਵੀ ਨਹੀਂ, ਇਹਨਾਂ ਨੂੰ ਤਾਂ ਪਤਾ ਨਹੀਂ ਸ਼ਬਦ ਸਿਖਾਉਣਾਗਾ ਵੀ ਇਹ ਤਾਂ ਭਾਈ ਭੋਗ ਤੇ ਵੀ ਲਿਆ ਸਕਦੇ, ਸੱਚ ਵੀ ਹੋ ਗਿਆ, ਉਸ ਗੱਲ ਤੇ ਲੱਗੇ ਹੋਏ ਆ।
ਤੁਸੀਂ ਚਲੋ ਮੇਰੀ ਗੱਲ ਸੁਣੋ, ਬੰਦੇ ਜਿਹੜੀ ਪ੍ਰਕਿਰਿਆ ਕੱਲ੍ਹ ਹੋਈ ਪ੍ਰਧਾਨ ਜੀ ਦੇ ਨਾਲ, ਉਹ ਤੇ ਅਸੀਂ ਹਜੇ ਵੀ ਖੜੇ ਹਾਂ, ਉਹ ਬਿਲਕੁਲ ਕਮਿਟ ਕਰਦੇ ਹਾਂ।
ਹਾਂਜੀ ਹਾਂਜੀ। ਠੀਕ ਹੈ ਜੀ।
ਜਿਹੜਾ ਤੁਹਾਡੇ ਬੰਦਿਆਂ ਵਾਲਾ ਹੈਗਾ ਉਹਨੂੰ ਉਹ ਵਿੱਚ ਉਹਦੀ ਪ੍ਰੋਬਲਮ ਇੱਕ ਹੋਈ ਆ ਵੀ ਉਹ ਲੀਗਲੀ ਪ੍ਰੋਸੈਸ ਹੈ। ਹੁਣ ਆਪਾਂ ਕੋਰਟ ਨੂੰ ਜਾ ਕੇ ਕਿਵੇਂ ਕਹੀਏ ਜੀ ਅਸੀਂ ਤਾਂ ਲਿਖਤਾ ਜੀ ਬੰਦੇ, ਜੇ ਸਾਡੀ ਚੀਜ਼ ਉਹਨੇ ਸਬਮਿਟ ਹੀ ਨਹੀਂ ਕਰਨੀ, ਕੋਰਟ ਨੇ ਮੰਨਣੀ ਨਹੀਂ, ਜੇ ਉਸੇ ਪਰਚੇ ਦੇ ਵਿੱਚ ਹੋਰ ਬੰਦੇ ਵੀ ਹੈਗੇ ਆ ਨਾ, ਦੱਸੋ ਆਪਾਂ ਫੜੇ।
ਹਾਂਜੀ ਹਾਂਜੀ। ਕੋਣ ਜਿੱਦੇ ਉਹ ਦਾ ਹੇਠ ਆ ਕੇ ਉਹ ਫੜੇ ਜਾਣਗੇ ਜੀ।
ਐ ਨਹੀਂ ਹੁੰਦਾ ਨਿੱਕੇ, ਜੇ ਆਪਾਂ ਕਹਿ ਦਈਏ ਜੀ ਉਹ ਦਾ ਹੇਠਾਂ ਦਾ ਖਾਦਾ ਦਾ ਨੂੰ ਦੱਸ ਕੋਈ ਆਪਾਂ ਕੋਈ ਚੋਰ ਹੈ ਵੀ ਜਿਹੜਾ ਆਪਾਂ ਕਹੀਏ ਵੀ ਇੱਕ ਦੂਜੇ ਤੇ ਦਾ ਲੱਗਣ ਵਾਲਾ,
ਨਹੀਂ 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 ਜੀ, ਨਹੀਂ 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 ਦਾ ਨਹੀਂ, ਮੰਨ ਕੇ ਚੱਲੋ ਜੇ ਤੜਕੇ ਮੇਰੇ ਘਰੇ ਗਿਆ, ਜੇ ਮੈਂ ਘਰੇ ਹੁੰਦਾ ਮੈਨੂੰ ਫੜ ਦੇਣਾ।
ਉਹ ਨਹੀਂ, ਉਹ ਤਾਂ ਆਈ ਆ ਨਾ, ਹੁਣ ਇਹ ਚੌ ਵਾਲੇ ਮਸਲੇ 'ਚ ਫੜਿਆ, ਉਹ ਸਾਨੂੰ ਕਿਸੇ ਉਸ ਮਸਲੇ 'ਚ ਫੜ ਕੇ ਸਾਡੇ ਪਰਚੇ
ਤੇ ਫਿਰ ਚਲੋ ਜੇ ਤੈਨੂੰ ਲੈ ਜਾਂਦੇ ਤੇ ਫਿਰ ਤੇਰੇ ਤੇ ਪਰਚਾ ਥੋੜੀ ਪਾਉਣਾ ਸੀ।
ਇਹ ਥੋੜਾ ਹੁੰਦਾ ਜੀ।
ਇਹ ਠੋਕ ਦੋਗੇ, ਉਹ ਤਾਂ ਹੋ ਹੀ ਜਾਣਾ। ਸਾਨੂੰ ਤਾਂ ਇਸ ਗੱਲ ਦਾ ਤਾਂ ਕੋਈ
ਨਹੀਂ ਨਹੀਂ ਪ੍ਰਧਾਨ,
ਆਦਰਸ਼ ਸਕੂਲ ਦਾ ਮਾਮਲਾ ਚੱਕ ਕੇ ਜਾਣ ਵਾਲਾ ਪਰਚਾ ਪੈਂਦਾ, ਬਾਕੀ
ਭੁਲੇਖਾ ਨਹੀਂਗਾ, ਨਹੀਂ ਹੈਗਾ।
ਚਲੋ ਕੋਈ ਗੱਲ ਨਹੀਂ।
ਛੱਡੇ ਜਾਂਦੇ, ਦੋ ਰੱਖੇ ਜਾਂਦੇ ਆ।
ਨਹੀਂ ਨਹੀਂ, ਛੱਡੇ ਤਾਂ ਆਪਾਂ ਸਾਰੇ ਹੀ ਆ,
ਫੜੇ ਤਾਂ ਕਿੰਨੇ ਸੀਗੇ?
ਇਹ ਦੋ ਰੱਖ ਲਏ।
ਦੂਜਾ ਦੇ ਪਰਚੇ ਜੋ ਡਿਸਚਾਰਜ ਨਹੀਂ ਕੀਤੇ।
ਇਹ ਕਹਿਣ ਨੂੰ ਤਾਂ ਐਂ ਕਹਾਉਂਦੇ ਸੀ ਵੀ ਆ ਜੌਂਦ ਵਾਲੀ ਜ਼ਮੀਨ ਤੋਂ ਇਹ ਪਿੱਛੇ ਹਟਦੇ ਆ, ਜੌਂਦਾ ਦੇ ਪਿੰਡ 'ਚ ਕੋਈ ਨਿਰਾਸ਼ਾ ਪੈਦਾ ਹੁੰਦੀ ਆ, ਪਿੰਡ ਉਦੋਂ ਵੱਧ ਕੇ ਚੱਲਿਆ,
ਸ਼ਗਨ ਤੇ ਵੀ ਪ੍ਰਧਾਨ ਜੀ ਮੇਰੀ ਗੱਲ ਸੁਣੋ, ਸ਼ਗਨ ਤੇ ਵੀ ਪਰਚਾ ਉਹ ਕੈਂਸਲ ਕੀਤਾ ਨਾ ਆਪਾਂ,
ਜੌਂਦ ਵਾਲੀ 'ਚ ਰੱਖ ਲਿਆ ਨਾ ਜੀ।
ਚੌਂਕ ਵਾਲੇ 'ਚ ਤਾਂ ਕੈਂਸਲ ਕੀਤਾ ਨਾ।
ਉਹ ਕੈਂਸਲ ਕਰਤਾ।
ਹਾਂਜੀ। ਫਿਰ ਜਿੱਥੇ ਆਪਾਂ ਕਰਨ ਵਾਲੋ ਕਰ ਹੀ ਦਿੱਤਾ ਆਪਾਂ, ਇਹ ਨਹੀਂ ਹੁੰਦਾ ਹੈਗਾ।
ਨਹੀਂ ਨਹੀਂ ਜੀ,
ਬਟ ਸਿਰਫ ਹੁਣ ਮੇਰੀ ਗੱਲ ਸੁਣੋ, ਸਾਰੇ ਖੜੇ ਆ, ਕੋਰਟ ਮੈਟਰ ਕਰਕੇ ਸਿਰਫ ਕੋਰਟ ਵਾਲਾ ਜਿਹੜਾ ਸਾਨੂੰ ਟਾਈਮ ਲੱਗਣਾ 2-4 ਦਿਨ ਉਹੀ ਆ, ਬਾਕੀ ਅਸੀਂ ਤੁਹਾਡੇ ਨਾਲ 100% ਸ਼ੋਰ ਆ ਵੀ ਅਸੀਂ ਉਹ ਪਰਸਿਊ ਕਰ ਰਹੇ ਹਾਂ।
ਉਦੋਂ ਤੁਸੀਂ ਪ੍ਰਧਾਨ ਜੀ ਨਾਲ ਕਰਿਓ ਗੱਲ।
ਹਾਂ
ਉਹ ਤਾਂ ਉਹਨਾਂ ਨਾਲ ਕਰ
ਚਲੋ ਜੋ ਉਹਨਾਂ ਲੈਵਲ ਦੀ ਗੱਲ ਹੈ ਜੀ।
ਚਲੋ ਮੈਂ ਕਰ ਲੈਣਾ ਉਹਨਾਂ ਨਾਲ ਵੀ, ਹਾਂ ਉਹਨਾਂ ਨਾਲ ਵੀ ਕਰ
ਉਹਨਾਂ
ਹਾਂਜੀ।
ਲੈਣਾ, ਬਾਕੀ ਮੈਂ ਤੁਹਾਨੂੰ ਦੱਸ ਦੇਣਾ।
ਲੈਵਲ ਦੀ ਗੱਲ ਆ ਸੀ ਕੋਰਟ ਵਾਲੇ ਤਾਂ ਉਹ ਅਸੀਂ ਕਹਿੰਦੇ ਆ ਵੀ ਭਾਈ ਮਸਲੇ ਸਾਰੇ ਹੱਲ ਹੋ ਜਾਂਦੇ ਹੁੰਦੇ ਆ, ਕੋਈ ਬਾਹਲੀ ਵੱਡੀ ਗੱਲ ਨਹੀਂ ਇਹ।
ਬਟ ਤੁਸੀਂ ਥੋੜ੍ਹਾ ਜਿਹਾ ਬੇਨਤੀ ਆ, ਬੇਨਤੀ ਥੋੜ੍ਹੀ ਜਿਹੀ ਸਾਡੀ ਇੰਨੀ ਬੱਲੋ ਵੀ ਜਦੋਂ ਗੱਲ ਚੱਲਦੀ ਹੈ ਤੇ ਆਪਾਂ ਉਹਨੂੰ ਗੱਲ ਵੀ ਚਲਾਉਣੀ ਆ ਨਾਲ, ਆਪਾਂ ਟਕਰਾਅ ਵਾਲੇ ਪਾਸੇ ਨਹੀਂ
ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ ਕਿ
ਨਹੀਂ ਅਸੀਂ ਤਾਂ
ਹੋਣਾ, ਠੀਕ ਹੈ ਨਾ?
ਪੂਰੀ ਗੱਲਬਾਤ ਸਿਰੇ ਚੜ੍ਹ
ਕੱਲ੍ਹ ਦੀ ਗੱਲ ਚਲਾਈ ਹੋਈ, ਸਾਡੇ
ਹਾਂ
ਸਕੇ।
ਆਗੂਆਂ ਨੇ ਤਾਂ ਸੂਬਾ ਪੱਧਰ ਤੁਹਾਡੇ ਕੋਲ ਕਰਕੇ ਆਏ ਆ, ਅਸੀਂ
ਹਾਲਾਂਕਿ ਗੱਲਬਾਤ ਹੈ ਉਹ ਫਿਲਹਾਲ ਸਿਰੇ
ਠੀਕ ਹੈ ਨਾ।
ਤਾਂ ਗੱਲ ਤੋਂ ਭੱਜੇ ਆ
ਨਹੀਂ ਚੜੀ ਹੈ। ਤਾਂ ਕਰਕੇ ਇੱਕ
ਹੂੰ।
ਜਾਂ ਅਸੀਂ ਕੋਈ ਆਗੂ ਡਰਿਆ ਵੀ ਭਾਈ ਅਸੀਂ ਗੱਲਬਾਤ ਕਰਨ ਜਾਂਦੇ ਆ।
ਪਾਸੇ ਕਿਸਾਨ ਨੇ, ਦੂਸਰੇ ਪਾਸੇ ਪ੍ਰਸ਼ਾਸਨ ਦੇ ਨੁਮਾਇੰਦੇ ਪਹੁੰਚੇ ਨੇ। ਆਪਾਂ ਗੱਲਬਾਤ ਪਹਿਲਾਂ ਕਿਸਾਨਾਂ ਨਾਲ ਹੀ ਕਰਦੇ ਹਾਂ ਕਿ ਆਖਰ ਗੱਲਬਾਤ ਕਿੱਥੇ ਪਹੁੰਚੀ ਹੈ।
ਉਹਨਾਂ ਨੇ ਤਾਂ ਕੱਲ੍ਹ ਹੀ ਕਿਹਾ ਸੀ ਵੀ ਅੱਜ ਕਰ ਲਓ ਅਰੈਸਟ ਸਾਨੂੰ, ਕਰ ਲੈਂਦੇ ਭਾਈ ਕੱਲ੍ਹ ਗਿਆ ਨੂੰ ਉੱਥੇ।
ਬਾਈ ਜੀ, ਲਾਈਵ ਹੋ ਤੁਸੀਂ ਜੀਟੀਸੀ ਤੇ, ਕਿੱਥੇ ਗੱਲਬਾਤ ਪਹੁੰਚੀ ਹੁਣ ਤੱਕ ਪ੍ਰਸ਼ਾਸਨ ਅਧਿਕਾਰੀ ਆਏ ਨੇ?
ਫਿਰ ਗੱਲ ਹਜੇ ਤਾਂ ਜੀ ਕਿਤੇ ਗੱਲ ਨਹੀਂ ਪਹੁੰਚੀ, ਕਿਸੇ ਰਸਤੇ ਪਈ ਨਹੀਂ ਗੱਲ, ਕਿਉਂਕਿ ਪ੍ਰਸ਼ਾਸਨ ਅਧਿਕਾਰੀ ਆਏ ਆ ਵੀ ਗੱਲਬਾਤ ਕਰਨੀ ਆ ਅਸੀਂ, ਪਰ ਇਹ ਪ੍ਰਸ਼ਾਸਨ ਜੋ ਕਿ ਕੱਲ੍ਹ ਸਾਡੀ ਸੂਬਾ ਕਮੇਟੀ ਦੀ ਇੱਕ ਮੀਟਿੰਗ ਹੋਈ ਆ ਡੀਸੀ ਸਾਹਿਬ ਨਾਲ ਬਠਿੰਡੇ ਨਾਲ।